ਸਾਰੀ ਗੱਡੀ ਡੁੱਬੀ ਹੋਈ ਹੈ ਪਾਣੀ ਚ ਤੇ ਮੇਰੇ ਖਿਆਲ ਦੇ ਵਿੱਚ ਜਿੱਥੇ ਗੱਡੀ ਲੰਗੀ ਜਾਂਦੀ ਹੈ 5 ਫੁੱਟ ਪਾਣੀ ਦੇ 4.5 ਫੁੱਟ ਪਾਣੀ ਵਿੱਚ ਗੱਡੀ ਲੰਗੀ ਜਾਂਦੀ ਹੈ ਰੋਡ ਉੱਚਾ ਕਰਕੇ ਹੁਣ ਗੱਡੀ ਦਾ 4x4 ਲੱਗਿਆ ਹੋਇਆ ਫੇਰ ਗੱਡੀ ਤੁਰਦੀ ਹੈ ਜਿਹੋ ਜਿਹੇ ਹਾਲਾਤ ਬਣੇ ਪਏ ਗੁਰਰਾਮ ਦਾਸ ਕਿਰਪਾ ਰੱਖਣਾ ਵੀ ਘਾ ਡੁੱਬ ਗਿਆ ਸਾਡੇ ਪਿੰਡ ਦਾ ਜੀ ਤੇ ਲਗਭਗ ਉਹ ਸਾਰਾ ਏਰੀਆ ਡੁੱਬਿਆ ਹੀ ਪਿਆ ਜੀ ਇਹ ਲੈ ਵੀ ਉਹ ਜੱਟਾਂ ਦੀ ਆਪ ਨੂੰ ਮਦਦ ਕਰਨ ਦਾ ਟਾਈਮ ਆ ਗਿਆ ਝੋਟਿਓ ਪਰ ਜੇ ਕਿਸੇ ਨੂੰ ਲੋੜ ਆ ਨਾ ਕਿਸੇ ਚੀਜ਼ ਦੀ ਤੇ ਬਾਈ ਬਣ ਕੇ ਹੱਥ ਨਾ ਦਾਂਗਾ ਕਰਿਓ ਤੇ ਸਾਡੇ ਵੱਲੋਂ ਸਾਰਿਆਂ ਨੂੰ ਆ ਬੇਨਤੀ ਵੈਸੇ ਤਾਂ ਕਿ ਏਡਾ ਵੱਡਾ ਘਾਟਾ ਹੈ ਨਹੀਂ ਗੁਰੂ ਸਾਹਿਬ ਕਿਰਪਾ ਰੱਖਣ ਵੀ ਘਾਟਾ ਨਾ ਹੋਵੇ ਪਾਣੀ ਨਿਕਲ ਜੇ ਕੇ ਪਾਸੇ ਪਰ ਜੇ ਬੱਦਲ ਫੇਰ ਵੀ ਬਣਿਆ ਨਾ ਤੇ ਕੋਈ ਨਹੀਂ ਸਾਰੇ ਹਾਜ਼ਰ ਹੀ ਆ ਬਾਈ ਪਰ ਨਾ ਲੂਂਗੰਡਾ ਖੜਾ ਹੋਈ ਜਾਂਦਾ ਦੇਖ ਕੇ ਇਹ ਜੇ ਹਾਲਾਤਾਂ ਨੂੰ ਆ ਗੱਡੀ ਦਿਆਂ ਕਿਲੋ 1.5 ਕਿਲੋ ਮੀਟਰ ਆਈ ਆ ਤੇ ਸਾਰੇ ਪਾਣੀ ਉਹ ਪਾਣੀ ਖੜਾ ਬਾਈ ਐ ਬਾਹਰ ਲਿਓ ਹਿੰਮਤ ਰੱਖਿਓ ਹੁਣ ਆਪਣੇ ਬੰਦਿਆਂ ਦੀ ਲੋੜ ਪੈਣੀ ਆ ਆਪਾਂ ਨੂੰ ਆਪਣਿਆਂ ਨੂੰ ਪਿੰਡਾਂ ਵਾਲਾ ਲੋੜ ਪਊਗੀ ਬੁੱਟਰਾਂ ਵਾਲਿਆਂ ਨੂੰ ਮੇਰੇ ਖਿਆਲ 'ਚ ਇਹ ਹਾਂ ਤਾਂ ਫੜਨਦੇ ਉਹ ਸਰਕਾਰਾਂ ਸਰਕੂਰਾਂ ਦੇ ਚੱਕਰਾਂ 'ਚ ਨਾ ਰਹੋ ਜਿਹੜੇ-ਜਿਹੜੇ ਵੀਡੀਓ ਦੇਖਦੇ ਆ ਆਪਣੇ ਪਿੰਡ ਵਾਲੇ ਤੇ ਕੋਸ਼ਿਸ਼ ਰੱਖਿਓ ਵੀ ਆਪਣੇ ਆਪ ਦੇ ਪਿੰਡਾਂ ਵਾਲਿਆਂ ਦੀ ਮਦਦ ਕਰਨੀ ਆਪਾਂ ਛੋਟਿਓ ਉਹ ਗਾਂਹ ਤੱਕ ਦੇਖੋ ਬਹੁਰੇ ਬਾਲਾ ਬੁਰਾ ਹਾਲ ਐ ਤੇ ਮੈਨੂੰ ਲੱਗਦਾ ਹੈ ਕਈ ਪਿੰਡਾਂ ਦੇ ਵਿੱਚ ਹਾਲਾਤ ਇਹ ਬਣ ਗਏ ਮੇਰਾ ਖਿਆਲ ਆ ਵੀ ਇਹ ਬਦਨੀ ਤੋਂ ਲੈ ਕੇ ਅ ਬਦਨੀ ਤੋਂ ਲੈ ਕੇ ਡਾਲੇ ਤੱਕ ਸਾਰੇ ਇਹੀ ਹਾਲਾਤ ਬਣੇ ਹੋਏ ਆ ਮਗਰ ਦੇਖਦਾ ਹੂੰ ਤੁਹਾਨੂੰ ਸਾਰਾ ਦੀ ਨਹੀਂ ਹੋਣੇ ਮਗਰ ਪਾਣੀ ਦੇ ਘੌਰ ਰੱਖੋ ਗੱਡੀ ਦੀ ਭਾਈ ਜੇ ਤੁਸੀਂ ਆ ਰਹੇ ਆ ਤਾਂ ਮੱਦੂ ਕਿਆਂ ਵਿੱਚ ਦੀ ਨਾ ਆਇਓ ਜੇ ਤੁਸੀਂ ਧੂੜਕੋਟ ਵੀ ਜਾ ਰਹੇ ਆ ਤਾਂ ਧੂੜਕੋਟ ਵਿੱਚ ਦੀ ਨਾ ਜਾਇਓ ਕਿਸੇ ਵੱਡੇ ਰੋਡ ਨਾ ਜਾਇਓ ਲੋਕਲ ਰੋਡ ਨਾ ਜਾਇਓ ਪਾਣੀ ਬਹੁਤ ਜ਼ਿਆਦੇ ਆ ਜਿੰਨੇ ਐਨਆਰਆਈ ਭਰਾ ਬੈਠੇ ਆ ਨਾ ਬਾਹਰਲੇ ਦੇਸ਼ਾਂ ਚ ਤੇ ਬਸ ਤੁਸੀਂ ਕੋਸ਼ਿਸ਼ ਰੱਖਿਓ ਵੀ ਆਪਣੇ ਪਿੰਡ ਦੀ ਮਦਦ ਕਰਨ ਦੀ ਹਿੰਮਤ ਰੱਖਿਓ ਓਕੇ ਆ ਭਰਾ ਜੇ ਕਿ ਬਦਮੀ ਘਟਮੀ ਗਈ ਗਈ ਤਾਂ ਮਾਫ ਕਰਿਓ ਪਰ ਮੇਰਾ ਖਿਆਲ ਆ ਵੀ ਇਥੇ ਬਾਦਮੀ ਘਟ ਮੇਰੇ ਵਾਲਾ ਖਿਆਲ ਹੀ ਨਹੀਂ ਰਹੇ ਹੁੰਦਾ ਕਿਉਂਕਿ ਮੇਰੇ ਪਿੰਡ ਦੇ ਲੋਕ ਆ ਬਾਈ ਜਿੱਥੋਂ ਤੱਕ ਹੋ ਸਕੇ ਮੈਂ ਤਾਂ ਨਾਲ ਖੜੂਗਾ ਜਿਹੜੇ ਚੀਜ਼ ਦੀ ਲੋੜ ਪਈ ਆਪਾਂ ਹਾਜ਼ਰ ਹੋਵਾਂਗੇ ਬਾਈ ਉਹ ਤੱਕ ਸਾਰੇ ਘਰ ਕੋ ਡੁੱਬ ਚੁੱਕੇ ਆ ਬਾਈ ਇਹ ਤੇ ਆਹ ਹੁਣ ਆਹ ਚੋਨਾਂ ਵੀ ਤਾਂ ਡੁੱਬਿਆ ਹੋਇਆ ਪਿੰਡ ਸਾਡੇ ਮੱਧੋਂ ਕਿੱਦੋਂ ਪਾਣੀ ਆਉਂਦਾ ਹੁੰਦਾ ਇਧਰ ਉਸ ਪਿੰਡ ਦਾ ਵੀ ਪਾਣੀ ਆਈ ਜਾਂਦਾ ਕਿਰਪਾਈ ਰੱਖਣ ਗੁਰੂ ਸਾਹਿਬ ਆ ਸੁੱਕਾ ਝੋਨੇ ਦਾ ਕਾਰਨ ਇਹ ਹੈ ਵੀ ਇਧਰ ਉਹ ਪਾਣੀ ਜਿੰਨਾ ਚੜ ਕੇ ਆਉਂਦਾ ਇਹਨੂੰ ਸੁੱਕਾ ਸਕਤ ਦੇਲ ਜਿਹੜਾ ਆਏਗਾ ਆ ਪਈਆਂ ਪੁਈਆਂ ਭਰੀਆਂ ਪਈਆਂ ਪਰ ਮੱਧੋ ਕਹਿੰਦਾ ਸਾਰਾ ਪਾਣੀ ਸਾਡੇ ਪੈਂਡ ਨੂੰ ਮਾਰ ਕਰਦਾ ਹੀ ਕਰਦਾ ਹੁੰਦਾ ਚਲੋ ਧੰਨਵਾਦ ਤੇ ਸ਼ੇਅਰ ਕਰਿਓ ਜਰੂਰ ਵੀ ਭਾਈ ਜੇ ਆਪਣੇ ਪੈਂਡ ਨੂੰ ਲੋਡ ਪੈਂਦੀ ਹੈ ਨਾ ਕਿਸੇ ਵੀ ਪੈਂਡ ਨੂੰ ਆਪਦੇ ਪੈਂਡ ਦੀ ਲੋਡ ਪੈਂਦੀ ਬੰਦਿਆਂ ਦੀ ਤੇ ਹੈਮਤ ਰੱਖਿਓ ਧੰਨਵਾਦ